ਉਹਨਾਂ ਨੇ Jagjeet Singh Dalewal ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਦਾ ਜਿਹੜਾ ਉਹ ਖੂਨ ਖਰਾਬਾ ਪੁਲਿਸ ਜਿਹੜੀ ਆ ਉਹ ਕਰੇਗੀ, ਕਿਉਂਕਿ ਅਸੀਂ ਤੇ ਸ਼ਾਂਤਮਈ ਆ।
ਜੀ
ਮੇਰੇ ਵੱਲੋਂ ਇੱਥੇ ਪੁਲਿਸ ਦਾ, Punjab ਪੁਲਿਸ ਦਾ, Haryana Police ਦਾ ਆਦਮੀ ਜਿਹੜਾ ਸਾਡੇ ਵਿੱਚ ਆ ਕੇ ਤੇ Haryana Police ਤੇ ਪੱਥਰਬਾਜ਼ੀ ਕਰ ਰਿਹਾ ਸੀ, ਇਸੇ ਤਰ੍ਹਾਂ Punjab ਪੁਲਿਸ ਵੀ ਇਹ ਕੰਮ ਕਰ ਸਕਦੀ ਆ ਕਿ ਆਪਣੇ ਬੰਦੇ ਸਾਡੇ ਵਿੱਚ ਸਿਵਲ ਵਰਦੀ ਚ ਵਾੜ ਕੇ ਤੇ ਉਹ ਆਪਣੇ ਹਥਿਆਰਾਂ ਰਾਹੀਂ Punjab ਪੁਲਿਸ ਦੇ ਬੰਦਿਆਂ ਦਾ ਵੀ ਨੁਕਸਾਨ ਕਰ ਸਕਦੇ ਨੇ ਤਾਂ ਕਿ ਸਾਡੇ ਦੇ ਉੱਤੇ ਕੇਸ ਪਾਏ ਜਾ ਸਕਣ।
ਜੀ ਹੂੰ ਹੂੰ
ਇਹ ਸਾਨੂੰ ਇਸ ਚੀਜ਼ ਦਾ, ਮੈਨੂੰ ਇਸ ਚੀਜ਼ ਦਾ ਪੂਰਾ ਖਤਰਾ।
ਹੂੰ
ਔਰ
ਸੋ ਇਦਾਂ ਦੀ ਬਿਆਨਬਾਜ਼ੀ ਕਰਨਾ ਵੀ ਕਿਤੇ ਨਾ ਕਿਤੇ ਉਕਸਾ ਰਿਹਾ ਹੈ Punjab ਪੁਲਿਸ ਨੂੰ, ਤੁਹਾਨੂੰ ਇਦਾਂ ਪ੍ਰਤੀਤ ਨਹੀਂ ਹੋ ਰਿਹਾ?
ਮੈਂ ਆਪਣੇ ਤਜਰਬੇ ਤੋਂ ਜਿਹੜੀਆਂ ਆਪਣੇ ਪਿੰਡ ਤੇ ਹੰਢਾਈਆਂ ਹੋਈਆਂ ਜਿਹੜੀਆਂ ਘਟਨਾਵਾਂ ਨੇ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ।
ਹੂੰ
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ 14 ਤਰੀਕ ਨੂੰ Haryana Police ਦਾ ਮੁਲਾਜ਼ਮ ਸਿਵਲ ਵਰਦੀ ਵਿੱਚ ਉਹ ਸਾਡੇ ਵਿੱਚ ਆ ਕੇ ਤੇ Haryana Police ਦੇ ਉੱਤੇ ਪੱਥਰਬਾਜ਼ੀ ਕਰ ਰਿਹਾ। ਜਦੋਂ ਦੋਵੇਂ ਇਹ ਇਧਰੋਂ Punjab ਪੁਲਿਸ ਐਕਸ਼ਨ ਕਰਦੀ ਆ, ਉਧਰੋਂ Haryana ਵੀ ਕਰ ਸਕਦਾ, ਕਿਉਂਕਿ ਉਧਰੋਂ ਫੋਰਸਾਂ ਜਿਹੜੀਆਂ ਨੇ ਬੜੀਆਂ ਜ਼ਬਰਦਸਤ ਖਲੋਤੀਆਂ ਨੇ।
ਹਮਲੇ ਦਾ ਡਰ ਕਿਉਂ ਹੈ ਸਿਰਸਾ ਸਾਹਿਬ? ਖਦਸ਼ਾ ਕਿਉਂ ਜਤਾਇਆ ਜਾ ਰਿਹਾ ਹੈ ਹਮਲੇ ਦਾ? ਕੁਝ ਤੁਹਾਨੂੰ ਕੁਝ ਪਤਾ ਲੱਗਾ ਹੈ, ਕੋਈ ਜਾਣਕਾਰੀ ਆਈ ਹੈ ਤੁਹਾਡੇ ਕੋਲ?
ਜੀ। ਸੁਪਰੀਮ ਕੋਰਟ ਦਾ ਫਰਜ਼ ਤੇ ਇਹ ਬਣਦਾ ਸੀ ਕਿ ਉਹ ਕੇਂਦਰ ਸਰਕਾਰ ਨੂੰ ਕਹਿੰਦੇ ਕਿ ਤੁਸੀਂ ਆ ਕਰੋ।
ਹੂੰ
ਉੱਥੇ ਜਦੋਂ ਗੱਲ ਵੀ ਸੁਪਰੀਮ ਕੋਰਟ ਦੇ ਵਿੱਚ ਚੱਲੀ ਹੈ ਕਿ ਇਹ ਸਾਡੀ ਉੱਥੇ ਬੇਵੱਸੀ ਹੈ, ਮਤਲਬ ਕਿ ਜਿਹੜਾ ਮਜਬੂਰੀ ਹੈ ਕਿ ਜੇ ਅਸੀਂ ਉੱਥੇ ਕੋਈ ਐਕਸ਼ਨ ਕਰਦੇ ਹਾਂ, ਡੱਲੇਵਾਲ ਨੂੰ ਫੜਦੇ ਹਾਂ ਤੇ ਉੱਥੇ ਖੂਨ ਖਰਾਬਾ ਹੋ ਸਕਦਾ ਹੈ।
ਜੀ ਹੂੰ
ਇਹ ਕਿ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਕਿਸੇ ਵੀ ਟਾਈਮ ਦੇ ਉੱਤੇ ਸਾਡੇ ਤੇ Punjab ਪੁਲਿਸ ਫੋਰਸ ਹਮਲਾ ਕਰਦੀ ਹੈ ਤੇ ਦੂਸਰੇ ਪਾਸਿਓਂ Haryana ਫੋਰਸਾਂ ਵੀ ਜਿਹੜੀਆਂ ਨੇ ਉਹ ਕਰ ਸਕਦੀਆਂ ਨੇ।
ਹੂੰ ਜੀ।
ਇੱਥੇ ਵਾਟਰ ਕੈਨਾਂ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਹਥਿਆਰ ਨੇ ਹਰ ਕਿਸਮ ਦੇ ਜਿਹੜੇ ਪਹਿਲਾਂ ਵਰਤੇ ਗਏ ਸੀ, ਉਹ ਲੈ ਕੇ ਤਿਆਰੀ।
ਪੁਲਿਸ ਦੀ ਨਫਰੀ ਵਧੀ ਹੈ, ਐਂਬੂਲੈਂਸਸ ਇੱਥੇ ਹੈਗੀਆਂ ਨੇ, ਪਰ ਨਾਲ ਨਾਲ ਜਿਹੜੀ ਜਲ ਤੋਪਾਂ ਨੇ, ਵਾਟਰ ਕੈਨਨਸ, ਉਹ ਵੀ ਪੁਲਿਸ ਲੈ ਕੇ ਆਈ ਹੋਈ ਹੈ।
ਸਾਡੀਆਂ ਅੱਖਾਂ ਜਿਹੜੀਆਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਨੇ ਅੱਖਾਂ ਉਹ ਖਰਾਬ ਨੇ, ਕਈਆਂ ਦੀਆਂ ਚਲੀਆਂ ਗਈਆਂ, ਕਈਆਂ ਨਾਲ ਕੀ ਕੁਛ ਹੋਇਆ।
ਜੀ ਹੂੰ
ਉਦੋਂ ਸ਼ੁਭ ਕਰਨ ਦਾ ਵੀ ਕਤਲ ਇੱਥੇ ਉਹਦੀ ਸ਼ਹਾਦਤ ਹੋਈ, ਪ੍ਰਿਤਪਾਲ ਨੂੰ ਬੋਰੇ 'ਚ ਪਾ ਕੇ ਲੈ ਜਾਣਾ, ਇਹ ਜੋ ਕੁਛ ਵੀ ਸਾਡੇ ਤੋਂ ਹੋਇਆ, ਕਿੰਨਾਂ ਦੀਆਂ ਲੱਤਾਂ ਜਿਹੜੀਆਂ ਨੇ ਉਹ ਟੁੱਟ ਗਈਆਂ।
ਜੀ। ਸਾਡੇ ਨਾਲ Baldev Singh Sirsa ਜੁੜ ਚੁੱਕੇ ਨੇ, BKU Sirsa ਦੇ ਪ੍ਰਧਾਨ ਨੇ, ਕਿਸਾਨ ਲੀਡਰ ਨੇ, Khnauri Border ਦੇ ਉੱਤੇ ਤਾਇਨਾਤ ਨੇ। ਸਿਰਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਆਵਾਜ਼ ਆ ਰਹੀ ਹੈ ਸਿਰਸਾ ਸਾਹਿਬ ਤੁਹਾਡੇ ਤੱਕ?
ਹਾਂਜੀ ਆ ਰਹੀ ਹੈ, ਮੇਰੀ ਆਵਾਜ਼ ਆ ਰਹੀ ਤੁਹਾਨੂੰ?
ਬਿਲਕੁਲ ਆ ਰਹੀ ਹੈ। ਸੋ ਸਿਰਸਾ ਸਾਹਿਬ, ਅੱਜ ਗਏ ਹੋਏ ਨੇ ਸਾਬਕਾ ADGP, ਤੁਹਾਡੇ ਨਾਲ ਵੀ ਬੈਠੇ ਸੀ, ਗੱਲਬਾਤ ਕਰ ਰਹੇ ਸੀ, ਤਸਵੀਰਾਂ ਵੇਖੀਆਂ ਨੇ ਅਸੀਂ।
ਜੀ।
ਸੋ ਕੀ ਗੱਲਬਾਤ ਕੀਤੀ ਜਾ ਰਹੀ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ ਹੈ Khnauri Border ਤੇ ਇਸ ਵੇਲੇ?
ਦੇਖੋ, ਅਜੇ ਗੱਲਬਾਤ ਹੀ ਚੱਲ ਰਹੀ ਆ, ਅਜੇ ਗੱਲਬਾਤ ਕੋਈ ਫਾਈਨਲ ਨਹੀਂ। ਹੁਣ ਅੰਦਰ ਡੱਲੇਵਾਲ ਸਾਹਿਬ ਕੋਲੇ ਬੈਠੇ ਆ ਦੋ ਜਣੇ, ਉੱਥੇ ਹੁਣ ਗੱਲਬਾਤ ਚੱਲਦੀ ਆ, ਲੇਕਿਨ ਅਜੇ ਤੱਕ ਕੋਈ ਗੱਲਬਾਤ ਫਾਈਨਲ ਜਿਹੜੀ ਆ ਉਹ ਨਹੀਂ ਹੋਈ।
ਹੂੰ
ਕੀ ਕਰਦੀ ਆ ਸਰਕਾਰ, ਅਜੇ ਤਾਂ ਸਿਰਫ ਇਹੀ ਆ ਕਿ ਅਸੀਂ ਇਹੀ ਵੇਖ ਰਹੇ ਹਾਂ, ਤੁਸੀਂ ਵੀ ਵੇਖ ਰਹੇ ਹੋਵੋਗੇ ਕਿ Punjab ਪੁਲਿਸ ਵੀ ਜਿਹੜੀ ਆ ਬਹੁਤ ਗਿਣਤੀ ਵਿੱਚ ਇੱਥੇ ਤਾਇਨਾਤ ਕੀਤੀ ਗਈ ਆ ਔਰ ਦੂਸਰੇ ਪਾਸੇ ਜਿਹੜੀ Haryana ਫੋਰਸਾਂ ਨੇ ਉਹ ਵੀ ਉਧਰ Haryana ਬਾਰਡਰ ਤੇ ਵੀ ਜਿਹੜੀਆਂ ਨੇ ਬਹੁਤ ਜ਼ਬਰਦਸਤ ਫੋਰਸਾਂ ਜਿਹੜੀਆਂ ਨੇ ਉਹ ਖਲੋਤੀਆਂ ਹੋਈਆਂ ਤੇ ਪਤਾ ਨਹੀਂ ਕਿਸੇ ਵੀ ਟਾਈਮ ਦੇ ਉੱਤੇ ਜਿਹੜਾ ਇਹ ਸਾਡੇ ਦੇ ਉੱਤੇ ਇੱਥੇ ਹਮਲਾ ਕਰ ਸਕਦੀਆਂ।
ਹੂੰ ਜੀ। ਹਮਲੇ ਦਾ ਡਰ ਕਿਉਂ ਹੈ ਸਿਰਸਾ ਸਾਹਿਬ? ਖਦਸ਼ਾ ਕਿਉਂ ਜਤਾਇਆ ਜਾ ਰਿਹਾ ਹੈ ਹਮਲੇ ਦਾ? ਕੁਝ ਤੁਹਾਨੂੰ ਕੁਝ ਪਤਾ ਲੱਗਾ ਹੈ, ਕੋਈ ਜਾਣਕਾਰੀ ਆਈ ਹੈ ਤੁਹਾਡੇ ਕੋਲ?
ਜੀ ਬਿਲਕੁਲ ਬੀਬਾ ਜੀ, ਦੇਖੋ ਤੁਸੀਂ ਦੇਖ ਰਹੇ ਹੋ ਕਿ ਸੁਪਰੀਮ ਕੋਰਟ ਵਾਰ-ਵਾਰ Punjab ਸਰਕਾਰ ਦੇ ਉੱਤੇ ਇੱਕ ਦਬਾਅ ਪਾ ਰਹੇ ਆ ਕਿ ਤੁਸੀਂ ਸਰਦਾਰ Jagjeet Singh Dalewal ਦਾ ਜਿਹੜਾ ਉਹ ਇਲਾਜ ਕਰਾਓ, ਉਹਨਾਂ ਨੂੰ ਹਸਪਤਾਲ ਦਾਖਲ ਕਰਾਓ।
ਜੀ।
ਇਸ ਦਬਾਅ ਦੇ ਕਾਰਨ Punjab ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਸਾਡੇ ਤੇ ਇਹ ਦਬਾਅ ਆ ਤੇ ਸਾਨੂੰ ਕੋਰਟ ਦੇ ਜਿਹੜੇ ਆਰਡਰ ਨੇ ਮੰਨਣੇ ਪੈਣੇ ਨੇ।
ਜੀ।
ਜਦੋਂ ਕਿ ਕੋਰਟ ਦਾ ਇਹ ਫਰਜ਼ ਬਣਦਾ ਹੈ ਕਿ ਕੋਰਟ ਇਹ ਵੇਖੇ ਕਿ ਸਰਦਾਰ Jagjeet Singh Dalewal ਦੀ ਜੇ ਜ਼ਿੰਦਗੀ ਇਹਨਾਂ ਨੂੰ ਜ਼ਰੂਰੀ ਲੱਗਦੀ ਹੈ ਤੇ ਫਿਰ ਉਹ ਜਿਸ ਕਾਰਨ ਇੱਥੇ ਮਰਨ ਵਰਤ ਤੇ ਬੈਠੇ ਨੇ ਉਹ ਕਾਰਨ ਹੈ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨੀਆਂ।
ਜੀ।
ਸੁਪਰੀਮ ਕੋਰਟ ਦਾ ਫਰਜ਼ ਤੇ ਇਹ ਬਣਦਾ ਸੀ ਕਿ ਉਹ ਕੇਂਦਰ ਸਰਕਾਰ ਨੂੰ ਕਹਿੰਦੇ ਕਿ ਤੁਸੀਂ ਆ ਕਰੋ। ਉੱਥੇ ਜਦੋਂ ਗੱਲ ਵੀ ਸੁਪਰੀਮ ਕੋਰਟ ਦੇ ਵਿੱਚ ਚੱਲੀ ਹੈ ਕਿ ਇਹ ਸਾਡੀ ਉੱਥੇ ਬੇਵੱਸੀ ਹੈ, ਮਤਲਬ ਕਿ ਜਿਹੜਾ ਮਜਬੂਰੀ ਹੈ ਕਿ ਜੇ ਅਸੀਂ ਉੱਥੇ ਕੋਈ ਐਕਸ਼ਨ ਕਰਦੇ ਹਾਂ, ਡੱਲੇਵਾਲ ਨੂੰ ਫੜਦੇ ਹਾਂ ਤੇ ਉੱਥੇ ਖੂਨ ਖਰਾਬਾ ਹੋ ਸਕਦਾ ਹੈ, ਇੱਕ ਦੀ ਜ਼ਿੰਦਗੀ ਬਚਾਉਣ ਵਾਸਤੇ ਕਈ ਜਾਨਾਂ ਹੋਰ ਜਾ ਸਕਦੀਆਂ ਨੇ।
ਜੀ।
ਇਹ ਉੱਥੇ Punjab ਵੱਲੋਂ ਗੱਲ ਸੁਪਰੀਮ ਕੋਰਟ 'ਚ ਰੱਖੀ ਗਈ ਹੈ।
ਜੀ।
ਲੇਕਿਨ ਅਫਸੋਸ ਹੈ ਕਿ ਸੁਪਰੀਮ ਕੋਰਟ ਨੇ ਅੱਗੋਂ ਇਹ ਕਿਹਾ ਹੈ ਕਿ ਇੱਥੇ ਕੋਈ ਕੰਡੀਸ਼ਨ ਨਹੀਂ ਲਾਈ ਜਾ ਸਕਦੀ, ਪਹਿਲਾਂ ਤੁਸੀਂ ਡੱਲੇਵਾਲ ਨੂੰ ਜਿਹੜਾ ਉੱਥੇ ਉਹਦਾ ਇਲਾਜ ਕਰਾਓ ਤੇ ਉਸ ਤੋਂ ਬਾਅਦ ਅੱਗੇ ਗੱਲ ਕੀਤੀ ਜਾ ਸਕਦੀ ਹੈ। ਇਹ ਬਹੁਤ ਹੀ ਅਫਸੋਸਨਾਕ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਇਹ ਬਹੁਤ ਹੀ ਸਾਡੇ ਵਾਸਤੇ ਇੱਕ ਘਾਤਕ ਨੇ, ਖਤਰਨਾਕ ਨੇ। ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਸਭ ਦੀ ਸਾਂਝੀ ਆ, ਉੱਚ ਅਦਾਲਤ ਹੈ, ਇੱਥੋਂ ਤੇ ਸਭ ਨੂੰ ਆਸਾਂ ਹੁੰਦੀਆਂ ਨੇ ਕਿ ਸਾਨੂੰ ਇੱਥੋਂ ਇਨਸਾਫ ਮਿਲੇਗਾ। ਜੇ ਸੁਪਰੀਮ ਕੋਰਟ ਤੋਂ ਹੀ ਇੱਕ ਪਾਸੜ ਐਲਾਨ ਕੀਤਾ ਜਾ ਰਿਹਾ ਤੇ ਇਹ ਬਹੁਤ ਹੀ ਇੱਕ ਦੁਖਦਾਈ ਮਤਲਬ ਕਿ ਫੈਸਲੇ ਨੇ ਜਿਹੜੇ ਸੁਪਰੀਮ ਕੋਰਟ ਵੱਲੋਂ ਕੀਤੇ ਜਾ ਰਹੇ, ਜਿਸ ਕਾਰਨ ਸਾਡੇ ਤੇ ਇਹ ਹਮਲੇ ਦੀ ਸਾਨੂੰ ਜਿਹੜੀ ਆ ਉਹ ਮਤਲਬ ਕਿ ਭਾਵ ਇਹ ਜਿਹੜੀ ਹੈਗੀ ਆ ਜ਼ਿਆਦਾ ਖਦਸ਼ਾ ਬਣਿਆ ਹੋਇਆ ਕਿ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਕਿਸੇ ਵੀ ਟਾਈਮ ਦੇ ਉੱਤੇ ਸਾਡੇ ਤੇ Punjab ਪੁਲਿਸ ਫੋਰਸ ਹਮਲਾ ਕਰਦੀ ਹੈ ਤੇ ਦੂਸਰੇ ਪਾਸਿਓਂ Haryana ਫੋਰਸਾਂ ਵੀ ਜਿਹੜੀਆਂ ਨੇ ਉਹ ਕਰ ਸਕਦੀਆਂ ਨੇ।
ਜੀ। ਜੀ। ਜੀ।
ਇੱਥੇ ਵਾਟਰ ਕੈਨਾਂ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਹਥਿਆਰ ਨੇ ਹਰ ਕਿਸਮ ਦੇ ਜਿਹੜੇ ਪਹਿਲਾਂ ਵਰਤੇ ਗਏ ਸੀ ਉਹ ਲੈ ਕੇ ਤਿਆਰੀ 'ਚ ਨੇ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਕਿ ਪੁਲਿਸ ਦੀ ਨਫਰੀ ਵਧੀ ਹੈ, ਐਂਬੂਲੈਂਸਿਸ ਇੱਥੇ ਹੈਗੀਆਂ ਨੇ, ਪਰ ਨਾਲ ਨਾਲ ਜਿਹੜੀ ਜਲ ਤੋਪਾਂ ਨੇ, ਵਾਟਰ ਕੈਨਨਸ, ਉਹ ਵੀ ਪੁਲਿਸ ਲੈ ਕੇ ਆਈ ਹੋਈ ਹੈ।
ਬਿਲਕੁਲ ਬਿਲਕੁਲ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਉਹ ਇੱਥੇ ਲੈ ਕੇ ਆਏ ਨੇ। ਜਿਹੜੀ ਅੰਦਰੋਂ ਸਾਨੂੰ ਗੁਪਤ ਰਿਪੋਰਟਾਂ ਮਿਲ ਰਹੀਆਂ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਅਥਰੂ ਗੈਸ, ਔਰ ਅਥਰੂ ਗੈਸ ਵੀ ਉਸ ਕਿਸਮ ਦੀ ਹੈ ਜਿਹੜੀ ਕਿ ਪਹਿਲਾਂ 13 ਫਰਵਰੀ, 14 ਫਰਵਰੀ, 21 ਫਰਵਰੀ ਜੋ ਕਿ ਸਾਡੀਆਂ ਅੱਖਾਂ ਜਿਹੜੀਆਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਨੇ ਅੱਖਾਂ ਉਹ ਖਰਾਬ ਨੇ, ਕਈਆਂ ਦੀਆਂ ਚਲੀਆਂ ਗਈਆਂ, ਕਈਆਂ ਨਾਲ ਕੀ ਕੁਛ ਹੋਇਆ।
ਜੀ।
ਉਦੋਂ ਸ਼ੁਭ ਕਰਨ ਦਾ ਵੀ ਕਤਲ ਇੱਥੇ ਉਹਦੀ ਸ਼ਹਾਦਤ ਹੋਈ, ਪ੍ਰਿਤਪਾਲ ਨੂੰ ਬੋਰੇ 'ਚ ਪਾ ਕੇ ਲੈ ਜਾਣਾ, ਇਹ ਜੋ ਕੁਛ ਵੀ ਸਾਡੇ ਤੇ ਹੋਇਆ, ਕਿੰਨਾਂ ਦੀਆਂ ਲੱਤਾਂ ਜਿਹੜੀਆਂ ਨੇ ਉਹ ਟੁੱਟ ਗਈਆਂ।
ਜੀ।
ਸੋ ਕਿੰਨੇ ਲੋਕ ਨੇ ਜਿਹੜੇ ਅੱਖਾਂ ਜਿਨ੍ਹਾਂ ਦੀਆਂ ਜਾਂਦੀਆਂ ਰਹੀਆਂ। ਸੋ ਕੀ ਕੁਝ ਸਾਡੇ ਤੇ ਹੋਇਆ ਤੇ ਦੁਬਾਰਾ ਫਿਰ ਉਹੀ ਹੀ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਵਾਰੀ ਤੇ ਇਹ ਆ ਕਿ ਜਦੋਂ ਉਹਨਾਂ ਨੇ Jagjeet Singh Dalewal ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਦਾ ਜਿਹੜਾ ਉਹ ਖੂਨ ਖਰਾਬਾ ਪੁਲਿਸ ਜਿਹੜੀ ਆ ਉਹ ਕਰੇਗੀ, ਕਿਉਂਕਿ ਅਸੀਂ ਤੇ ਸ਼ਾਂਤਮਈ ਆ ਤੇ ਸ਼ਾਂਤਮਈ ਹੈ। ਸਾਨੂੰ ਇਹ ਵੀ ਖਤਰਾ ਹੈ ਕਿ ਪੁਲਿਸ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਪਤਾ ਹੋਏਗਾ ਕਿ 14 ਫਰਵਰੀ ਨੂੰ ਮੇਰੇ ਵੱਲੋਂ ਇੱਥੇ ਪੁਲਿਸ ਦਾ, Punjab Police ਦਾ, Haryana Police ਦਾ ਆਦਮੀ ਜਿਹੜਾ ਸਾਡੇ ਵਿੱਚ ਆ ਕੇ ਤੇ Haryana Police ਤੇ ਪੱਥਰਬਾਜ਼ੀ ਕਰ ਰਿਹਾ ਸੀ, ਇਸੇ ਤਰ੍ਹਾਂ Punjab Police ਵੀ ਇਹ ਕੰਮ ਕਰ ਸਕਦੀ ਆ ਕਿ ਆਪਣੇ ਬੰਦੇ ਸਾਡੇ ਵਿੱਚ ਸਿਵਲ ਵਰਦੀ ਚ ਵਾੜ ਕੇ ਤੇ ਉਹ ਆਪਣੇ ਹਥਿਆਰਾਂ ਰਾਹੀਂ Punjab Police ਦੇ ਬੰਦਿਆਂ ਦਾ ਵੀ ਨੁਕਸਾਨ ਕਰ ਸਕਦੇ ਨੇ ਤਾਂ ਕਿ ਸਾਡੇ ਦੇ ਉੱਤੇ ਕੇਸ ਪਾਏ ਜਾ ਸਕਣ। ਇਹ ਸਾਨੂੰ ਇਸ ਚੀਜ਼ ਦਾ, ਮੈਨੂੰ ਇਸ ਚੀਜ਼ ਦਾ ਪੂਰਾ ਖਤਰਾ ਔਰ ਭਰੋਸੇਯੋਗ ਵਸੀਲਿਆਂ ਤੋਂ ਇਸ ਚੀਜ਼ ਦਾ ਪਤਾ ਵੀ ਲੱਗਾ ਵੀ ਤੁਹਾਡੇ ਦੇ ਉੱਤੇ ਕੁਝ ਵੀ ਹੋ ਸਕਦਾ। ਸੋ ਮੈਨੂੰ ਸਭ ਤੋਂ ਵੱਡਾ ਖਤਰਾ ਇਹ ਆ ਕਿ ਜਿੱਥੇ ਇਹਨਾਂ ਨੇ ਸਾਡੇ ਦੇ ਉੱਤੇ ਇਹ ਕਾਰਵਾਈ ਕਰਨੀ ਆ, ਉਸ ਦੇ ਨਾਲ ਨਾਲ ਇਹ ਸਿਵਲ ਵਰਦੀ ਚ Punjab Police ਦੇ ਜਿਹੜੇ ਬੰਦੇ ਨੇ, ਉਸ ਜਿਹੜੇ ਹਥਿਆਰ, ਦੂਸਰੇ ਹਥਿਆਰ ਨੇ, ਜਿਸ ਤਰ੍ਹਾਂ ਕਿ 12 ਬੋਰ ਵਗੈਰਾ ਜਿਹੜੇ ਹਥਿਆਰ ਨੇ, ਉਹ Punjab Police ਦੇ ਉੱਤੇ ਉਹਨਾਂ ਦੀ ਵਰਤੋਂ ਕਰਕੇ ਤੇ ਉਹਨਾਂ ਨੂੰ ਕਤਲ ਕਰਕੇ ਤੇ ਉਹ ਸਾਡੇ ਤੇ ਪਾਏ ਜਾ ਸਕਦੇ ਨੇ। ਮੈਨੂੰ ਇਸ ਚੀਜ਼ ਦਾ ਵੀ ਖਤਰਾ ਜਿਹੜਾ ਉਹ ਪੂਰਨ ਤੌਰ ਤੇ ਬਣਿਆ ਹੋਇਆ।
ਕਾਫੀ ਗੰਭੀਰ ਗੱਲਾਂ ਜਿਹੜੀਆਂ ਨੇ ਔਰ ਕਾਫੀ ਵੱਡੇ ਖੁਲਾਸੇ ਸਿਰਸਾ ਸਾਹਿਬ ਤੁਸੀਂ ਕਰ ਰਹੇ ਹੋ ਇਸ ਵੇਲੇ ਆਨਲਾਈਨ। ਸਰਵਨ ਸਿੰਘ ਪੰਧੇਰ ਹਰਾਂ ਨੇ ਵੀ ਅੱਜ ਇੱਕ ਐਸਾ ਹੀ ਐਲਾਨ ਕੀਤਾ ਹੈ, ਕਹਿੰਦੇ ਕਿ ਜੇ Khnauri Border ਤੇ ਸਥਿਤੀ ਵਿਗੜੀ ਤਾਂ ਫਿਰ ਬਹਿਬਲ ਕਲਾਂ ਤੋਂ ਵੀ ਵੱਡੀ ਕਾਰਵਾਈ ਕਰਾਂਗੇ। ਇਹ ਕਿਸਾਨ ਲੀਡਰ ਜਿਹੜਾ ਹੈ, ਇਹ ਉਹਦੇ ਸ਼ਬਦ ਨੇ ਇਹ। ਉਸ ਤੋਂ ਬਾਅਦ Khnauri Border ਤੋਂ ਵੀ ਕੋਈ ਅਜਿਹਾ ਹੀ ਬਿਆਨ ਕੀਤਾ ਗਿਆ ਸੀ, ਰਾਤ ਵੀਡੀਓ ਵੀ ਪਾਈ ਹੋਈ ਹੈ ਕਿ ਜੇ ਪ੍ਰਧਾਨ ਸਾਹਿਬ ਦੇ ਨਾਲ ਧੱਕਾ ਹੋਇਆ ਤਾਂ ਫਿਰ ਮੁਕਾਬਲਾ ਬਰਾਬਰ ਦਾ। ਤੁਹਾਨੂੰ ਲੱਗਦਾ ਨਹੀਂ ਕਿ ਇਦਾਂ ਦੇ ਜਿਹੜੇ ਬਿਆਨ ਨੇ ਉਹ ਸਰਕਾਰ ਦੇ ਸਾਹਮਣੇ, ਕਿਉਂਕਿ ਦੇਖੋ ਟੀਮਾਂ ਜਿਹੜੀਆਂ ਹੁੰਦੀਆਂ ਨੇ, ਸਰਕਾਰ ਨੇ ਆਪਣੇ ਵੀ IT cells ਨੂੰ ਐਕਟਿਵ ਕੀਤਾ ਹੁੰਦਾ ਹੈ, ਸਰਕਾਰ ਦੀ ਵੀ ਨਜ਼ਰ ਹੁੰਦੀ ਹੈ ਜਦੋਂ ਐਸੀ ਕੋਈ ਵੱਡੀ ਗਤੀਵਿਧੀ ਅੱਜ Punjab ਦੇ ਵਿੱਚ ਖਾਸ ਕਰਕੇ ਹੋ ਰਹੀ ਹੈ ਤੇ ਪਲ ਪਲ ਦੀ ਅਪਡੇਟ ਦੇ ਉੱਤੇ, ਪਲ ਪਲ ਚੱਪੇ ਚੱਪੇ ਦੇ ਉੱਤੇ ਸਰਕਾਰ ਦੀ ਵੀ ਨਜ਼ਰ ਹੈ। ਸੋ ਇਦਾਂ ਦੀ ਬਿਆਨਬਾਜ਼ੀ ਕਰਨਾ ਵੀ ਕਿਤੇ ਨਾ ਕਿਤੇ ਉਕਸਾ ਰਿਹਾ ਹੈ Punjab Police ਨੂੰ, ਤੁਹਾਨੂੰ ਇਦਾਂ ਪ੍ਰਤੀਤ ਨਹੀਂ ਹੋ ਰਿਹਾ?
ਦੇਖੋ, ਮੇਰੀ ਗੱਲ ਸੁਣੋ, ਹਰ ਬੰਦੇ ਦੀ ਆਪਣੀ ਆਪਣੀ ਵਿਚਾਰ ਆ, ਆਪਣੀ ਆਪਣੀ ਸੋਚ ਹੈ ਤੇ ਆਪਣਾ ਤਜਰਬਾ। ਮੇਰਾ ਜੋ ਤਜਰਬਾ ਹੈ ਮੈਂ ਆਪਣੇ ਤਜਰਬੇ ਤੋਂ ਜਿਹੜੀਆਂ ਆਪਣੇ ਪਿੰਡ ਤੇ ਹੰਡਾਈਆਂ ਹੋਈਆਂ ਜਿਹੜੀਆਂ ਘਟਨਾਵਾਂ ਨੇ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ।
ਜੀ,
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ 14 ਤਰੀਕ ਨੂੰ Haryana Police ਦਾ ਮੁਲਾਜ਼ਮ ਸਿਵਲ ਵਰਦੀ ਵਿੱਚ ਉਹ ਸਾਡੇ ਵਿੱਚ ਆ ਕੇ ਤੇ Haryana Police ਦੇ ਉੱਤੇ ਪੱਥਰਬਾਜ਼ੀ ਕਰ ਰਿਹਾ ਔਰ ਉਹਨੂੰ ਫੜ ਕੇ ਬਕਾਇਦਾ ਲਿਖਤੀ ਤੌਰ ਤੇ ਮੈਂ ਪਾਤੜਾਂ ਥਾਣੇ ਦੇ ਵਿੱਚ ਜਿਹੜਾ ਇੱਥੇ ਕਨੌਰੀ ਥਾਣੇ ਦੇ ਵਿੱਚ ਉਹਨੂੰ, ਸਤਰਾਣੇ ਥਾਣੇ ਦੇ ਵਿੱਚ ਉਹਨੂੰ ਜਿਹੜਾ ਅਰੈਸਟ ਕਰਾਇਆ, ਉਹਨੂੰ ਉਹ ਬੰਦਾ ਲਿਖਤੀ ਪੱਤਰ ਦਿੱਤਾ ਔਰ ਬੰਦਾ ਫੜ ਕੇ ਫੜਾਇਆ ਪੁਲਿਸ ਨੂੰ।
ਜੀ,
ਸੋ ਮੈਂ ਜੋ ਸੋਚਦਾ ਹਾਂ, ਮੈਨੂੰ ਇਹੀ ਹੈ ਕਿ ਮੈਨੂੰ ਜੋ ਖਦਸ਼ਾ ਇਹ ਹੈ ਕਿ Punjab Police Haryana Police. ਜਦੋਂ ਦੋਵੇਂ ਇਹ ਉਧਰੋਂ Punjab Police ਐਕਸ਼ਨ ਕਰਦੀ ਆ, ਉਧਰੋਂ Haryana ਵੀ ਕਰ ਸਕਦਾ, ਕਿਉਂਕਿ ਉਧਰੋਂ ਫੋਰਸਾਂ ਜਿਹੜੀਆਂ ਨੇ ਬੜੀਆਂ ਜ਼ਬਰਦਸਤ ਖਲੋਤੀਆਂ ਨੇ। Haryana ਸਰਕਾਰ, ਹਰਿਆਣੇ ਵੱਲੋਂ ਤਾਂ ਜਿਹੜੀਆਂ Punjab ਨਾਲੋਂ ਵੀ ਵੱਧ ਇੱਥੇ ਗਿਣਤੀ ਵਿੱਚ ਜਿਹੜੀਆਂ ਨੇ ਉਹ ਫੋਰਸਾਂ ਖਲੋਤੀਆਂ ਹੋਈਆਂ ਨੇ। ਔਰ ਜੋ ਮੈਨੂੰ ਇਹ ਆ ਕਿ ਸਾਨੂੰ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ, ਸਾਡੇ ਕਿਸਾਨਾਂ ਦੇ ਉੱਤੇ ਪਰਚੇ ਕਰਨ ਵਾਸਤੇ ਕਿ ਇਹ ਜਿਹੜੇ ਲੋਕ ਨੇ ਵੀ ਉਹ Punjab Police ਦੇ ਬੰਦੇ ਦੋ ਚਾਰ ਮਾਰੇ ਜਾਣਗੇ ਤਾਂ ਉਹਨਾਂ ਨੂੰ ਕੀ ਫਰਕ ਪੈਣਾ, ਮਰਨੇ ਤੇ ਸਾਡੇ ਆ ਨਾ। ਜੇ Punjab Police ਦੀ ਵਰਦੀ ਵਿੱਚ ਬੱਚੇ ਜਿਹੜੇ ਨੌਜਵਾਨ ਨੇ ਉਹ ਕੌਣ ਨੇ? ਉਹ ਸਾਡੇ ਬੱਚੇ ਨੇ, ਉਹ ਕਿਸੇ ਹੋਰ ਦੇ ਨਹੀਂ। ਉਹ ਮੋਦੀ ਦੇ ਜਾਂ ਉਹ ਭਗਵੰਤ ਮਾਨ ਦੇ ਜਾਂ ਉਹ ਸੈਣੀ ਦੇ ਜਾਂ ਖੱਟੜ ਦੇ, ਉਹਨਾਂ ਦੇ ਬੱਚੇ ਨਹੀਂ ਹੈਗੇ।
ਜੀ।
Punjab Police ਦੀਆਂ ਵਰਦੀਆਂ ਵਿੱਚ ਜਾਂ CRP ਦੀਆਂ ਵਰਦੀਆਂ ਵਿੱਚ ਜਾਂ ਕਿਸੇ ਵੀ ਕੋਈ ਜਿਹੜੀਆਂ ਫੋਰਸ ਨੇ, ਉਹ ਸਾਡੇ ਕਿਸਾਨਾਂ ਦੇ ਬੱਚੇ ਨੇ। ਔਰ ਉਹਨਾਂ ਨੂੰ ਉਹ ਆਪਣੇ ਜਿਹੜੇ ਹੱਥ ਠੋਕੇ ਨੇ ਉਹਨਾਂ ਦੇ ਰਾਹੀਂ, ਜਿਸ ਤਰ੍ਹਾਂ ਕਿ RSS ਦੇ ਜਿਹੜੇ ਬੰਦੇ ਨੇ ਜਿਹੜੇ ਕਿ ਪਹਿਲਾਂ ਵੀ ਭੇਜੇ ਗਏ ਸੀ, ਤੁਹਾਨੂੰ ਪਤਾ ਹੋਵੇਗਾ ਕਿ ਦਿੱਲੀ ਦੇ ਵਿੱਚ 18 ਨਵੰਬਰ ਨੂੰ, 18 ਜਨਵਰੀ 2000 ਮੈਂ 21 ਦੀ ਗੱਲ ਕਰ ਰਿਹਾ, 18 ਜਨਵਰੀ 21 ਦੀ ਗੱਲ ਕਰ ਰਿਹਾ, ਜਦੋਂ ਕਿ ਦਿੱਲੀ ਦੇ BJP ਪ੍ਰਭਾਰੀ ਨੇ ਇੱਕ ਚਿੱਠੀ ਲਿਖੀ ਸੀ BJP ਦੇ ਵਰਕਰਾਂ ਨੂੰ। ਉਸ ਚਿੱਠੀ ਦੇ ਵਿੱਚ ਇਹ ਲਿਖਿਆ ਸੀ ਕਿ ਤੁਸੀਂ ਇਸ ਮੋਰਚੇ ਨੂੰ ਤਾਰਪੀਡੋ ਕਰਨਾ, ਖੰਡਾਉਣਾ ਹੈ, ਤੁਹਾਨੂੰ ਅਗਨ ਹਥਿਆਰ ਵੀ ਵਰਤਣੇ ਪੈਣ ਤੇ ਤੁਸੀਂ ਉਹ ਵਰਤਣ ਤੋਂ ਗੁਰੇਜ਼ ਨਹੀਂ ਕਰਨਾ, ਤੁਹਾਡੇ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ, ਔਰ ਜੇ ਤੁਹਾਨੂੰ ਲੋੜ ਪਵੇ ਤੇ ਤੁਸੀਂ BJP ਦੇ ਕਿਸੇ ਵੀ ਨੇੜੇ ਦਫ਼ਤਰ ਵਿੱਚ ਜਾ ਸਕਦੇ ਹੋ। ਇਹ ਗੱਲਾਂ ਉਸ ਟਾਈਮ ਦੇ ਉੱਤੇ ਲਿਖਤੀ ਪੱਤਰ ਸੀ ਜਿਹਦਾ ਮੈਂ ਜ਼ਿਕਰ ਕੀਤਾ, ਔਰ ਉਸ ਪੱਤਰ ਦਾ ਹਵਾਲਾ ਦੇਣ ਤੋਂ ਬਾਅਦ ਜਦੋਂ ਮੈਂ ਮੀਡੀਆ ਦੇ ਵਿੱਚ ਉਹ ਪੱਤਰ ਸਾਹਮਣੇ ਲਿਆਂਦਾ ਵੀ ਆਹ ਪੱਤਰ BJP ਪ੍ਰਭਾਰੀ ਨੇ ਜਿਹੜਾ ਹੈ ਉਹ ਜਾਰੀ ਕੀਤਾ ਹੈ, ਤੇ ਉਸ ਟਾਈਮ ਤੇ ਮੇਰੇ ਖਿਲਾਫ ਪੁਲਿਸ ਪਰਚਾ ਵੀ ਦਰਜ ਹੋਇਆ ਦਿੱਲੀ 'ਚ ਕਿ ਇਹਨੇ ਜਿਹੜਾ ਇਹ ਝੂਠਾ ਇਲਜ਼ਾਮ ਲਾਇਆ, ਜਦੋਂ ਕਿ ਉਹ ਬਿਲਕੁਲ ਸਹੀ ਸੀ। ਸੋ ਇਹ ਜਿਹੜੀ ਗੱਲ ਹੈ, ਮੈਂ ਤਾਂ ਉਹ ਘਟਨਾਵਾਂ ਦਾ ਜ਼ਿਕਰ ਕਰਦਾ ਜਿਹੜੀਆਂ ਮੇਰੇ ਸਾਹਮਣੇ ਵਾਪਰੀਆਂ ਨੇ। ਸੋ ਜਿਸ ਤਰ੍ਹਾਂ 14 ਫਰਵਰੀ ਨੂੰ Haryana Police ਦਾ ਮੁਲਾਜ਼ਮ ਸਿਵਲ ਵਰਦੀ ਵਿੱਚ ਫੜ ਕੇ ਫੜਾਇਆ ਸੀ, ਇਸੇ ਤਰ੍ਹਾਂ Punjab Police, Haryana Police ਦੇ ਵਿੱਚ ਸਿਵਲ ਵਰਦੀ ਦੇ ਵਿੱਚ ਜਾਂ ਮਤਲਬ ਕਿ ਜਿਹੜੇ RSS ਦੇ ਬੰਦੇ ਨੇ ਪ੍ਰਾਈਵੇਟ, ਉਹਨਾਂ ਨੂੰ ਜਿਹੜੇ ਨੇ ਇਹ ਹਥਿਆਰ ਫੜਾ ਕੇ ਉਹ ਸਾਡੇ ਉੱਤੇ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਆ ਉਹ ਕਰ ਸਕਦੇ।
ਸਿਰਸਾ ਸਾਹਿਬ, ਕੁਝ ਹੋਰ ਗੱਲਾਂ ਦਾ ਜ਼ਿਕਰ ਕਰਾਂਗੇ, ਥੋੜਾ ਜਿਹਾ ਸਮਾਂ ਮੈਂ ਹੋਰ ਲਵਾਂਗੀ ਤੁਹਾਡਾ, ਕਿਉਂਕਿ ਖੁੱਲ ਕੇ ਜੇ ਗੱਲਬਾਤ ਕਰ ਰਹੇ ਹਾਂ ਤਾਂ ਕੁਝ ਹੋਰ ਗੱਲਾਂ ਤੇ ਵੀ ਆਪਾਂ ਚਰਚਾ ਕਰ ਲੈਂਦੇ ਹਾਂ। ਮੰਗਾਂ ਦਾ ਜ਼ਿਕਰ ਮੈਂ ਕਰਾਂਗੀ। ਮੰਗ ਇੱਕ ਇਹ ਵੀ ਰੱਖੀ ਗਈ ਹੈ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਰਾ ਕਰਜ਼ਾ ਮਾਫ ਕੀਤਾ ਜਾਵੇ। ਹੁਣ ਇੱਥੇ ਨਾ ਕਈ ਜਿਹੜੇ ਤਰਕ ਵਿਤਰਕ ਇਹ ਆਉਂਦੇ ਨੇ ਵੀ ਕੁਝ ਲਿਮਿਟ ਹੋਣੀ ਚਾਹੀਦੀ ਹੈ, ਤਾਂ ਵੀ ਇੰਨੇ ਕਿੱਲੇ ਵਾਲਿਆਂ ਦਾ ਕਰਜ਼ਾ ਮਾਫ ਹੋਵੇ, ਕਿਉਂਕਿ ਬਹੁਤ ਸਾਰੇ ਕਿਸਾਨ ਅਜਿਹੇ ਨੇ ਜਿਨ੍ਹਾਂ ਨੇ ਆਪਣੀਆਂ ਪੈਲੀਆਂ ਗਹਿਣੇ ਪਾ ਕੇ ਜਾਂ ਕਰਜ਼ਾ ਚੁੱਕ ਕੇ ਧੀ ਪੁੱਤ ਵੀ ਵਿਆਹੇ ਨੇ ਔਰ ਬੜੇ ਹੀ ਮਤਲਬ ਕਿ ਸ਼ਾਨੋ ਸ਼ੌਕਤ ਦੇ ਨਾਲ ਵਿਆਹੇ ਨੇ, ਕਾਫੀ ਖਰਚਾ ਉਹਨਾਂ ਨੇ ਕੀਤਾ ਹੈ ਉਹਨਾਂ ਸਮਾਗਮਾਂ ਦੇ ਉੱਤੇ, ਦਿਖਾਵੇ ਦੇ ਉੱਤੇ, ਜਾਂ ਫਿਰ ਕਈਆਂ ਨੇ ਕਰਜ਼ਾ ਲੈ ਕੇ ਆਪਣੇ ਬੱਚੇ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਵੀ ਤੋਰੇ ਨੇ। ਸੋ ਕਹਿੰਦੇ ਕਿ ਅਜਿਹੇ 'ਚ ਫਿਰ ਉਹ ਵੀ ਕਿਸਾਨ ਕਵਰ ਹੋ ਜਾਣਗੇ।
ਦੇਖੋ, ਬਿਲਕੁਲ ਗਲਤ ਗੱਲ ਹੈ। ਜੇ ਕਿਸਾਨਾਂ ਨੇ ਕੋਈ ਇੱਕਾ ਦੁੱਕਾ ਕੋਈ ਇਹੋ ਜਿਹੇ ਕੰਮ ਕੀਤੇ ਹੋਣਗੇ, ਉਹਨਾਂ ਨੂੰ ਤੇ ਸਾਹਮਣੇ ਲਿਆਂਦਾ ਜਾ ਰਿਹਾ। ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਆ ਵਪਾਰੀ ਵਰਗੇ ਜਿਹੜੇ ਵੱਡੇ ਵੱਡੇ ਅਫਸਰ ਨੇ ਜਾਂ MLA ਬਣ ਜਾਂਦੇ ਨੇ, ਮੰਤਰੀ ਬਣ ਜਾਂਦੇ ਨੇ, ਉਹ ਕਿਸ ਤਰੀਕੇ ਦੇ ਨਾਲ ਉਹ ਖਰਚੇ ਕਰਦੇ ਨੇ? ਉਹ ਪੈਸਾ ਕਿੱਥੋਂ ਆਉਂਦਾ? ਉਹ ਦੁਨੀਆ ਦਾ ਲੁੱਟਿਆ ਹੋਇਆ ਪੈਸਾ ਜਿਹੜਾ ਉਹ ਸਾਰਾ ਹੁਣ ਤੱਕ ਲੁੱਟ ਕਰ ਰਹੇ ਨੇ, ਉਧਰ ਦਾ ਧਿਆਨ ਨਹੀਂ। ਤੇ ਜੇ ਕਿਸੇ ਕਿਸਾਨ ਦਾ ਕਰਜ਼ਾ ਜੇ ਇਸੇ ਕਿਸ ਤਰ੍ਹਾਂ ਤੋਂ ਕੀਤਾ ਹੋਇਆ, ਮੇਰੇ ਧਿਆਨ 'ਚ ਤਾਂ ਕੋਈ ਐਸੀ ਗੱਲ ਹੈ ਨਹੀਂ। ਕੋਈ ਗਿਣਤੀ ਦੇ ਇੱਕਾ ਦੁੱਕਾ ਕੋਈ ਕੇਸ ਹੋਣਗੇ, ਉਹਨਾਂ ਨੂੰ ਲਿਆ ਕੇ ਆ। ਕਿਸਾਨ ਤਾਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਪਿੱਛੇ ਕੀ ਕੁਛ ਕਰ ਰਿਹਾ। ਮੈਂ ਖੁਦ ਕਿਸਾਨ ਆ, ਮੈਂ ਕੋਈ ਇਹੋ ਜਿਹਾ ਕਰਜ਼ਾ ਲੈ ਕੇ ਮੈਂ ਕੋਈ ਆਪਣੇ ਬੱਚੇ ਦਾ ਕਿਸੇ ਦਾ ਵਿਆਹ ਜਿਹੜਾ ਇਸ ਤਰ੍ਹਾਂ ਕਰਜ਼ਾ ਚੁੱਕ ਕੇ ਵਿਆਹ ਨਹੀਂ ਕੀਤਾ। ਮੈਂ ਕਰਜ਼ਾ ਚੁੱਕ ਕੇ ਕੋਈ ਮਕਾਨ ਨਹੀਂ ਬਣਾਇਆ, ਮੈਂ ਕਰਜ਼ਾ ਚੁੱਕ ਕੇ ਕੋਈ ਇਸ ਤਰ੍ਹਾਂ ਦੇ ਕੋਈ ਗੱਡੀ ਨਹੀਂ ਲਈ, ਮੈਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ। ਇਸ ਤਰ੍ਹਾਂ ਮੇਰੇ ਵਰਗਿਆਂ ਦੀਆਂ ਜਿਹੜੀਆਂ ਨੇ ਅਣਗਿਣਤ ਨੇ। ਕੋਈ ਇੱਕਾ ਦੁੱਕਾ ਕੋਈ ਬੰਦਾ ਹੋਏਗਾ ਜਿਹੜਾ ਇਸ ਤਰ੍ਹਾਂ ਕਰਦਾ, ਉਹ ਵੀ ਉਹ ਬੰਦੇ ਨੇ ਜਿਹੜੇ ਸਰਕਾਰ ਦੇ ਵਿੱਚ ਇਨਵੋਲਵ ਹੁੰਦੇ ਨੇ, ਜਿਨ੍ਹਾਂ ਜਦੋਂ ਕਿਸੇ ਦੀ ਪਾਰਟੀ ਦੀ ਸਰਕਾਰ ਆਉਂਦੀ ਆ ਤੇ ਉਹ ਸਰਕਾਰ ਦੇ ਵਿੱਚ ਹੁੰਦੇ ਨੇ, ਤੇ ਸਰਕਾਰ ਦੇ ਵਿੱਚ ਹੋ ਕੇ ਤੇ ਉਹ ਰਾਜਨੀਤਿਕ ਤੌਰ ਦੇ ਉੱਤੇ ਉਹ ਬੈਂਕਾਂ ਰਾਹੀਂ ਜਾਂ ਆਪਣੇ ਰਸੂਖ ਵਰਤ ਕੇ ਪਟਵਾਰੀਆਂ ਤੋਂ ਗਲਤ ਰਿਪੋਰਟਾਂ ਕਰਾ ਕੇ ਉਹ ਵੱਡੇ ਪੱਧਰ ਤੇ ਕਰਜ਼ੇ ਲੈ ਲੈਂਦੇ ਨੇ। ਉਹ ਵੱਡੇ ਪੱਧਰ ਤੇ ਕਰਜ਼ੇ ਲੈ ਕੇ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇ, ਐਸ਼ਪਰਸਤੀ ਕਰਦੇ ਨੇ। ਲੇਕਿਨ ਆਮ ਕਿਸਾਨ ਇਸ ਤਰ੍ਹਾਂ ਨਹੀਂ ਕਰਦਾ। ਆਮ ਕਿਸਾਨ ਤਾਂ ਜਿਹੜਾ ਉਹ ਆਪਣੇ ਬੱਚੇ ਪਤਾ ਨਹੀਂ ਕਿਸ ਤਰ੍ਹਾਂ ਪਾਲ ਰਿਹਾ। ਇਹ ਗੱਲ ਬਿਲਕੁਲ ਨਹੀਂ ਹੈਗੀ। ਸੋ ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਸਾਡੇ ਤੇ ਲਾਏ ਜਾ ਰਹੇ ਨੇ, ਇਹ ਗਲਤ ਨੇ।
ਮਤਲਬ ਤੁਹਾਨੂੰ ਲੱਗਦਾ ਕਿ ਜਿਹੜੇ ਦਰਮਿਆਨੇ, ਮਤਲਬ ਤੁਹਾਨੂੰ ਲੱਗਦਾ ਕਿ ਜਿਹੜੇ ਛੋਟੇ ਕਿਸਾਨ ਨੇ ਉਹ ਨਹੀਂ ਕਰਦੇ? ਸਿਰਸਾ ਸਾਹਿਬ, ਕਾਂਗਰਸ ਦੀ ਸਰਕਾਰ ਨੇ 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਬਣੇ ਸੀਗੇ ਮੁੱਖ ਮੰਤਰੀ, ਉਹਨਾਂ ਨੇ ਕਾਫੀ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ ਕਿ ਉਹਨਾਂ ਨੇ ਲਿਮਿਟ ਰੱਖੀ ਸੀ ਕਿ ਅਸੀਂ ਇੰਨੇ ਕਿੱਲੇ ਤੱਕ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਸੋ ਤੁਹਾਨੂੰ ਲੱਗਦਾ ਨਹੀਂ ਕਿ Punjab ਸਰਕਾਰ ਤੋਂ ਵੀ ਇਹ ਮੰਗ ਕੀਤੀ ਜਾ ਸਕਦੀ ਹੈ?
ਦੇਖੋ, ਅਸਲ ਗੱਲ ਤੇ ਇਹ ਆ ਕਿ ਜਿਹੜੇ ਵੱਡੇ ਕਿਸਾਨ ਨੇ, ਗਿਣਤੀ ਦੇ ਕਿਸਾਨ ਨੇ, ਜਿਹੜੇ ਕੋਈ 50 ਕਿੱਲੇ ਜਾਂ 100 ਕਿੱਲੇ ਦੇ ਮਾਲਕ ਨੇ, ਜਿਹੜਾ 10-20 ਏਕੜ ਤੱਕ ਦਾ ਜਿਹੜਾ ਕਿਸਾਨ ਆ ਉਹ ਕੋਈ ਇਸ ਤਰ੍ਹਾਂ ਦੀ ਨਹੀਂ ਕਰਦਾ।
ਜੀ ਹੂੰ ਹੂੰ
ਜਿਹੜੇ ਕਿਸਾਨ ਵੱਡੇ ਕਿਸਾਨ ਨੇ ਉਹ ਗਿਣਤੀ ਦੇ ਹੈਗੇ ਨੇ, ਉਹਨਾਂ ਦਾ ਵੇਖ ਲੈਣ ਵੀ ਉਹਨਾਂ ਦੀਆਂ ਸਰਕਾਰ ਦੇ ਕੋਲੇ ਕੀ ਨਹੀਂ ਹੈਗਾ। ਸਰਕਾਰ ਕਿਉਂ ਨਹੀਂ ਪੜਤਾਲ ਕਰਾ ਸਕਦੀ? ਸਰਕਾਰ ਇਹ ਵੀ ਪੜਤਾਲ ਕਰਾ ਸਕਦੀ ਆ ਕਿ ਇਸ ਬੰਦੇ ਨੇ ਜਿਹੜਾ ਕਰਜ਼ਾ ਲਿਆ ਉਹ ਕਾਹਦੇ ਵਾਸਤੇ ਲਿਆ ਤੇ ਉਹ ਵਰਤਿਆ ਕਿੱਥੇ। ਕੀ ਉਹਨੇ ਕਿਤੇ ਬਾਹਰ ਜਾ ਕੇ ਉਹਨੇ ਕੋਈ ਫੋਰਨ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਤੇ ਨਹੀਂ ਜਿੱਥੇ ਕੋਈ ਫਾਰਮ ਖਰੀਦੇ ਹੋਣ?
ਜੀ
ਉਹ ਸਾਡੇ ਵਰਗੇ ਥੋੜ੍ਹੇ ਕਰ ਸਕਦੇ ਨੇ।
ਹੂੰ
ਉਹ ਤੇ ਵੱਡੇ ਜਿਹੜੇ ਕਿਸਾਨ ਨੇ ਉਹੀ ਘਰਾਣੇ, ਵੱਡੇ ਘਰਾਣੇ ਕਰ ਸਕਦੇ ਨੇ, ਛੋਟੇ ਦਾ ਇਹ ਨਹੀਂ ਹੈਗਾ। ਮੈਂ ਤੇ ਇਹ ਗੱਲ ਕਹਾਂਗਾ ਕਿ ਇੱਕ ਵਾਰ ਕਰਜ਼ਾ ਜਿਹੜਾ ਪੂਰਨ ਤੌਰ ਤੇ ਜਿਹੜਾ ਉਹ ਕਿਸਾਨਾਂ ਦਾ ਮਾਫ ਹੋਣਾ ਚਾਹੀਦਾ। ਹਾਂ, ਪੜਤਾਲ ਕਰਾ ਲੈਣ, ਜਿਨ੍ਹਾਂ ਨੇ ਗਲਤ ਵਰਤੋਂ ਕੀਤੀ ਹੈ ਉਹਨਾਂ ਦੇ ਨਾ ਕਰਨ।
ਜੀ ਹੂੰ ਹੂੰ ਇੱਕ ਸਿਰਸਾ ਸਾਹਿਬ, ਹੁਣ ਅੱਜ ਤਾਂ ਚਲੋ Punjab ਬੰਦ ਦਾ ਸੱਦਾ ਦਿੱਤਾ, ਵੱਡੇ ਪੱਧਰ ਤੇ ਸਮਰਥਨ ਵੀ ਮਿਲਿਆ ਕਾਫੀ ਜਥੇਬੰਦੀਆਂ ਦੇ ਵੱਲੋਂ, ਇੱਥੋਂ ਤੱਕ ਕਿ ਜਿਹੜੀ Punjab ਕਾਂਗਰਸ ਦੀ ਜਿਹੜੀ ਕਿਸਾਨ ਵਿੰਗ ਹੈ ਉਹਨਾਂ ਨੇ ਵੀ ਸਮਰਥਨ ਕੀਤਾ ਹੈ ਅੱਜ Punjab ਬੰਦ ਦਾ। ਹੁਣ ਅੱਗੇ ਕੀ ਸੋਚਿਆ ਹੋਇਆ ਹੈ, ਅੱਗੇ ਕਦੋਂ ਤੱਕ ਇਸੇ ਤਰ੍ਹਾਂ ਬੈਠੇ ਰਹਿਣਾ ਹੈ ਮੋਰਚਿਆਂ ਦੇ ਉੱਤੇ, ਔਰ ਅਗਲੀ ਰਣਨੀਤੀ ਫਿਰ ਕੀ ਹੋਵੇਗੀ? ਕਿ ਤਾਂ ਚਲੋ 4 ਜਨਵਰੀ ਨੂੰ Khnauri Border ਤੇ ਮਹਾਪੰਚਾਇਤ ਸੱਦੀ ਹੋਈ ਹੈ, ਪਰ ਜਦੋਂ ਤੱਕ ਨਿਬੇੜਾ ਨਹੀਂ ਹੁੰਦਾ ਉਦੋਂ ਤੱਕ ਫਿਰ ਇਸੇ ਤਰ੍ਹਾਂ ਹੀ ਬੈਠੇ ਰਹਿਣਾ ਹੈ?
ਕਦੋਂ ਤੱਕ ਬੈਠੇ ਰਹੋਗੇ?
ਜੀ ਦੇਖੋ ਬੀਬਾ ਜੀ, ਗੱਲ ਇਹ ਹੈ ਕਿ ਜਿਹੜੇ ਸਰਦਾਰ Jagjeet Singh Dalewal, ਅੱਜ ਉਹਨਾਂ ਨੂੰ ਦੇਖੋ ਤੁਸੀਂ 35ਵਾਂ ਦਿਨ ਹੋ ਗਿਆ ਤਿਲ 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 ਕਰਕੇ ਉਹਨਾਂ ਦੀ ਜ਼ਿੰਦਗੀ ਜਾ ਰਹੀ ਹੈ, ਤਿਲ ਤਿਲ ਕਰਕੇ।
ਜੀ,
ਇਹਦੋਂ ਵੱਡਾ ਹੋਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਉਹਦੇ ਰੋਸ ਵਿੱਚ ਉਹਨੂੰ ਕਾਮਯਾਬ ਕਰ ਰਹੇ ਹਾਂ। ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੱਧ ਤੋਂ ਵੱਧ ਜਿਹੜੇ ਐਕਸ਼ਨ ਹੈ, ਜਿਸ ਤਰ੍ਹਾਂ ਅੱਜ Punjab ਬੰਦ ਦੀ ਕਾਲ ਦਿੱਤੀ ਹੈ, ਇਸੇ ਤਰ੍ਹਾਂ ਅੱਗੇ ਜਿਹੜਾ ਹੈਗਾ ਉਹ 4 ਤਰੀਕ ਦਾ ਅਸੀਂ 4 ਜਨਵਰੀ ਦਾ ਜਿਹੜਾ ਹੈ ਉਹ ਇੱਥੇ ਮਹਾਪੰਚਾਇਤ ਰੱਖੀ ਹੋਈ ਹੈ। ਤੇ ਜੇ ਸਾਡਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਤੇ ਇਹ ਜਿਸ ਤਰ੍ਹਾਂ ਵੀ ਸਮੇਂ-ਸਮੇਂ ਦੇ ਹਿਸਾਬ ਨਾਲ ਜਿਹੜੀਆਂ ਕਾਲਾਂ ਨੇ ਉਹ ਦਿੱਤੀਆਂ ਜਾ ਸਕਦੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।